ਤਾਂ ਕਰੋ ਚੱਲਦੇ ਆ
ਖੜੇ ਤੂੰ ਬਣਾ ਲੈ
ਨਹੀਂ ਮੈਂ ਨਹੀਂ ਸੌਦਾ ਕਰਦਾ ਯਾਰ
ਉਹ ਨਹੀਂ ਯਾਰ ਮੈਂ ਪੈਸੇ ਲਾਉਣੇ ਬਈ ਚੱਕਰ ਆ ਬਈ
ਉਹ ਤੂੰ ਵੀਰੇ ਪਰਾਂ ਹੋ ਜਾ 2 ਮਿੰਟ ਯਾਰ 2 ਮਿੰਟ ਖੜ ਜਾ ਫੇਰ ਕਰਨੀ ਕਿੱਥੇ ਲੈਣੀ ਹੈ ਲੈਣੀ ਹੈ ਕਰ ਲੈ ਬਸ
ਨਾ ਨਾ ਪਹਿਲ ਨਾ ਪਹਿਲ
ਆਹ ਬੰਦੇ ਨੇ ਲੈਣੀ ਆ ਜੀ।
ਆ ਪਾ ਦੇ ਝੋਲਾ ਹੁਣ
ਆਪਣੇ ਵਰਗਾ ਬੰਦਾ ਜੀ ਦਿਹਾੜੀ ਵਾਲਾ ਬੰਦਾ ਦੇਖ ਕੇ ਆਫਰ
ਉਹ ਭਾਈ ਪਹਿਲਾਂ ਤੈਨੂੰ ਪਾਸ ਕਰ ਚੁੱਕੇ ਦੇਖਾ ਸੀ ਤਾਂ ਇਹਦੇ ਬੱਚੇ ਨੇ ਚਾਹ ਨਹੀਂ ਚਾਹ ਜ਼ਰੂਰ ਪੀਤੀ ਹੈ ਬੈਠ ਕੇ ਇਹਨੇ ਮੰਗਾ ਲਈ ਉਰੋਂ ਹਾਂ ਦੁੱਧ ਆ ਤੈਨੂੰ ਜਾਣਦੇ ਨਹੀਂ ਪਰ ਆ ਮਿੱਠੂ ਜਾਣਦਾ ਹੈ, ਕਿ ਇਸੇ ਪਿੰਡ ਦੇ ਹੋ?
ਪੀ ਕੇ ਦੇਖ ਪੀ ਕੇ ਦੇਖੋ ਕਿਹੜੇ ਮੇਰੇ ਬਣਾ ਨਹੀਂ ਹੈਗਾ ਇਹ।
ਦੋਸੀ ਦੇ ਤੇਰੇ ਪਿੰਡ ਦਾ ਨਹੀਂ ਹੈ
ਹਾਂ ਮੇਰੇ ਪਿੰਡ ਦੇ ਹੀ ਆ ਮੇਰੇ ਪਿੰਡ ਦੀ ਨਹੀਂ
ਉਹ ਇਹ ਧਨੌਲੇ ਦਾ ਇਹਦਾ ਧਨੌਲੇ ਦਾ ਹੀ ਆ
ਨਹੀਂ ਆਹਾ ਬਾਬਾ ਮੈਂ ਨਹੀਂ ਇਹਨੂੰ ਜਾਣਦਾ
ਇਹਦਾ ਧਨੌਲੇ ਦੀ ਆ।
ਮੇਰਾ
ਇਹੀ ਪਿੰਡ ਹੈ ਜੀ ਬਸ ਠੀਕ ਹੈ
ਆ ਲਾਈਟਾਂ ਤੋੜੂ
ਮੈਂ ਤਾਂ ਨਹੀਂ ਜਾਣਦਾ ਇਹ ਗਵਾੜ ਕਿਹੜਾ ਤੇਰਾ
ਉਹ ਖਰਚਾ ਮੇਰੇ ਹਜੇ ਗਾਠੀ ਵਾਲੀ ਕਸਤੀ
ਸਾਨੂੰ ਤਾਂ ਫਿਰ ਐ ਜਾਣਦੇ ਨਹੀਂ ਨਾ ਦੰਦ ਦੇਖ ਦੰਦ ਉਹ
ਕਿਹੜੇ ਗਵਾੜ ਤੇਰਾ
ਪੁੱਠਾ ਬੰਨ ਦੇ ਲੈ
ਦੰਦ ਦੇਖ
ਫੜੀ ਤੇਰਾ ਫੜੀ
ਮੈਂ ਕਹਿਣ ਲੱਗਿਆ ਸੀ
ਹੈ ਕੀ ਹੈ ਬਾਬਾ
ਲੈ ਮੈਨੂੰ ਫੜਾ ਲਿਆ ਖਿੱਚ
ਕਹਿੰਦਾ ਆਪਣੀ ਹੁਣ
ਪੁੱਛਦੇ ਆ ਬਾਬੇ ਕੋਈ ਨਹੀਂ ਓਏ ਦੰਦ ਤਾਂ ਦੇਖੋ
ਖਿੱਚ ਲੈ ਇਧਰੋਂ ਫੜ ਕੇ ਖਿੱਚੋ ਕੋਈ ਖੁੱਲ ਜੂ ਐ
ਮੈਨੂੰ ਦੇਖ ਲਾ ਲੈ ਛੱਡ ਛੱਡ ਦੇ ਬਾਬਾ
ਅੱਜ ਕਿੱਧਰ ਆਏਗਾ
ਨਵੀਂ ਹੈ ਨਵੀਂ ਹੈ ਜਮਾ ਨਵੀਂ
ਕਿੱਥੇ ਐ
ਮੈਂ ਲਾਉਣਾ ਆਪਦੀ ਚੀਜ਼ ਚੰਗੀ ਕਰੀ ਬਸ।
ਆ ਜਾਓ ਵੀਰੇ ਉਰਾਂ ਆ ਜਾਓ ਪਸੰਦ ਆ ਹੁਣ ਛੇੜਾ ਛੇੜੀਏ
ਭੈਣ ਦੀ ਡਾਂਗ
ਛੇੜ ਦੀ ਕੋਈ ਨਹੀਂ
ਛੇੜ ਛੇੜ ਦਾ ਟਾਈਮ ਬੜਾ ਲਾਈ ਜਾਂਦਾ
ਬਾਬਾ 14000 ਦੇ ਦੀਏ ਹੈ
ਟਾਈਮ ਤੂੰ ਲੈ ਲੈ ਫਿਰ
ਐ ਨਾ
ਦੇਖ ਲਾ
ਹੋਰ ਕੀ
ਬਾਲਾ ਫਰਕ
ਦੇਖ ਦੇਖ ਤੇਰੇ ਕੋਲ ਹੀ ਖੜੇ ਦੀ ਪਹਿਲਾਂ ਵਾਲੇ ਸੌਦੇ ਵੇਲੇ ਵੀ।
ਫਿਰ ਇੱਕੋ ਹੀ ਦੱਸ ਦੇ ਇੱਕੋ ਹੀ ਇੱਕੋ ਹੀ ਇੱਕੋ ਹੀ ਇੱਕੋ ਹੀ ਕਿੰਨੇ ਦੀ ਦੇਣੀ ਹੈ ਕਿੰਨੇ ਤੋਂ
2000 ਘੱਟ ਦੇ ਦੇ ਜਿਹੜੇ ਤੈਨੂੰ ਕਿਹਾ ਹੈ।
14 ਤੋਂ 12
14 ਤੋਂ ਘਟਾ ਲੈ ਜੇ 14 ਤੋਂ ਘਟਣਾ ਹੈ ਗੱਲ
ਓ ਯਾਰ ਪੱਕੇ ਪੈਸੇ ਲਾ ਕੇ ਲੈ ਕੇ ਜਾ ਕੱਲ ਮੈਂ ਤੈਨੂੰ ਸਿੱਧੀ ਦੱਸ
ਨਹੀਂ ਗੱਲ ਸੁਣ ਪਹਿਲਾਂ ਵਾਲੇ ਪਹਿਲਾਂ
ਗੱਲ ਸੁਣ ਮੇਰੀ ਤੈਂ
ਨਾ ਇਹਦਾ ਗਈ
ਪਹਿਲਾਂ ਜਦੋਂ ਸੌਦਾ ਕਰ ਰਹੇ ਨੇ ਤੇ ਕੋਲ ਹੀ ਖੜੇ
ਮੰਗੇ ਕਿੰਨੇ ਨੇ
ਨਹੀਂ
ਸੀਗੇ।
23 ਨੂੰ ਛੱਡ 23 23 ਤੜਕੇ ਦਾ ਖੜਿਆ ਤੂਰੇ ਕਿਸੇ ਨੇ ਇੱਕ ਦੋ ਨੇ ਲਾ ਕੇ ਮੁੱਲ ਛੱਡਤੀ ਠੀਕ ਹੈ ਗੱਲ ਆ ਲੈ 15 ਦੀ ਦੇ ਪੂਰੀ ਹੋਰ ਹੋਰ ਕਸਰ ਕਾਦੀ ਰਹਿ ਗਈ ਨਾ ਨਾ ਗਰੀਬ ਆਦਮੀ ਹੈ ਉਹ ਵਿਚਾਰਾ ਦਿਹਾੜੀ ਕਰਦਾ ਹੈ, ਦਿਹਾੜੀ ਕਰਦਾ ਹੈ।
ਇਹ ਦਿਹਾੜੀ ਵਾਲਾ ਬੰਦਾ ਬਾਈ ਝੂਠ ਨਹੀਂ ਬੋਲਦੇ ਯਾਰ।
ਯਾਰ ਸਾਰੇ ਹੀ ਉਹ ਕਰਦੇ ਆ
ਹਾਂ ਹੈ ਹੋਰ ਕਿੰਨਾ ਅੱਜ
ਨਹੀਂ
ਉਹ ਰਾਮ ਘਾਟ ਕੀ ਹੈ
ਸਾਡੀ ਵੀ ਨਹੀਂ ਓ ਸੁਣ ਸਾਡੀ ਵੀ ਨਹੀਂ ਰੋਟੀ ਬਣੀ ਦਵਾਂ ਦੇ ਕੋ ਸਾਡੀ ਰੋਟੀ ਜਾਂ ਰੋਟਾ ਬਣਵਾ ਦੇ
ਉਹ ਦੇ ਦੇ
ਨਹੀਂ ਕੋਈ ਵਧੀਆ ਹੈ ਦੇ ਦਿਆਂਗੇ ਫਿਰ ਮਾੜਾ ਜਿਹਾ ਕਰ
ਪੁਰਾ ਕਰ ਛੱਡ ਮੈਂ ਇੱਕ ਤੇ ਨਿਬੇੜੂਗਾ ਓ ਛੱਡ ਦੇ
ਘਾਟ ਕੀ ਹੈ
ਦੇ
ਲੈ ਯਾਰ ਮੈਂ ਗੱਲ ਤਾਂ ਸੁਣ ਲੈ
ਮੇਰੇ ਛੱਡ ਦੇ ਛੱਡ ਦੇ
ਮੈਨੂੰ ਦੱਸ ਤਾਂ ਦਿਓ
ਖਰਚਾ ਯਾਰ
ਉਹ ਛੱਡ ਦੇ ਬਸ ਹੁਣ ਤਾਂ ਹੋ ਗਈ ਯਾਰ
ਉਰਾ ਕਰੀ ਹੱਥ ਕਿਹੜਾ ਹੱਥ ਆ ਯਾਰ ਆ ਹੋ
ਕੀ ਹੱਥ
ਓਏ ਬਸ ਫੜ ਲੈ
ਨਾ ਬਸ ਹੋਣਾ ਦੀ ਨਿਪਟ ਗਈ ਛੱਡ ਦੇ ਨਾ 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 ਹੋ ਗਈ ਹੋ ਗਈ ਹੋ ਗਈ ਹੋ ਗਈ ਹੋ ਗਈ ਛੱਡ ਦੇ
ਉਹ ਹੋ ਗਈ ਯਾਰ ਉਹ ਦੇਖ ਉਹ ਹੋ ਗਈ ਯਾਰ ਨਿਬੇੜ ਤਾਂ ਬਸ
ਓ ਮੈਂ ਤੇ ਤੇਰਾ ਹੱਥ
ਅਰੇ ਕੱਢ ਪਏ ਯਾਰ
ਕਿੰਨੇ ਦੀ ਕਰਤੀ?
ਹਾਂ ਯਾਰ ਨਿਪਟ ਗਿਆ ਯਾਰ ਵੱਡਾ ਸਾਹਿਬ ਖੜ ਜਾ
ਲਿਆ ਕੱਢ ਪਏ ਯਾਰ
ਚਲੋ ਫਿਰ ਪੈਸੇ ਫੜਾ
ਕੱਢ ਪੈਸੇ ਯਾਰ
ਉਹੀ ਰੜ ਰੜ ਕਰੀ ਜਾਂਦਾ ਕੀ
ਆ ਘੰਟਾ ਹੋ ਗਿਆ ਖੜੇ ਨੂੰ ਤੇਰੀ ਚਾਹ ਪੀਤੀ ਐ ਅਸੀਂ
ਦੇਖੋ ਬਈ 16000 ਦੀ ਹੋ ਗਈ ਬੱਕਰੀ।
ਕੱਢ ਪਏ ਯਾਰ ਨਿਬੇੜ
ਉਹ ਪੈਸੇ ਦੇ ਬਾ
ਕਿਵੇਂ ਆ?
ਇਹਦੇ ਨਾਲ ਮੇਰਾ ਵੀ ਕਰਾ ਦੇ ਬਈ ਰਹਿ ਗਿਆ
ਫੜ ਲੈ ਕਰਾਉਣੇ
ਚਲੋ ਵਾਦਾ ਕਰੇ ਅਗਲੇ ਇਹਦੇ ਨਾਲ ਮੇਰਾ ਵੀ ਕਰਾ ਦੇ
ਨਾ ਹਸ਼ੇਰਾ ਬੱਕਰੀ ਫੜ ਓਏ ਉਹ ਬੱਕਰੀ ਫੜ। ਤੈਨੂੰ ਕਿਹਾ ਨੀਗਾ ਆ ਜਈ ਜਈ ਸਾਹਿਬ ਵੀ ਇਹਨੂੰ ਸਾਡੇ ਨੂੰ ਭੇਜਣਾ ਹੈ।
ਵੱਡਾ ਸਾਹਿਬ ਨੇ ਚਾਹ ਪਲਿਆਈ ਚਾਹ ਪਈ ਦਾ ਸਵਾਦ ਆ ਗਿਆ
ਚਾਹ ਪੀ ਕੇ ਗਰਮ ਕਰ ਲੈ ਹੋ ਗਏ
ਗਰਮ ਕਰਤੇ ਢੱਡਾ ਸਾਹਿਬ ਨੇ ਚਾਹ ਪਿਆ ਕੇ
ਹਾਂ
ਗਰਮੀ ਮੇਰੇ ਤੇ ਹੀ ਲਾਤੀ
16000 16
ਗੱਲ ਹੈਗੀ ਗਰਮੀ
ਗਰਮੀ ਮੇਰੇ ਤੇ ਹੀ ਲਾਤੀ
16000 ਦੀ ਬੱਕਰੀ ਹੋ ਗਈ ਬਈ ਇਹ ਦੇਖੋ
2000
ਮੇਰੇ ਕੋਲੇ ਚਾਹ ਪੀ ਕੇ
ਰਾਜੂ ਤੇ ਸਦੀਕ ਨੇ
ਛੇਤੀ ਵਾਲੀ ਗਰਮੀ
ਮੇਰੇ ਤੇ ਹੀ ਲਾ
ਕਰਾਇਆ ਸੌਦਾ।
ਫੇਰ ਕੀ ਹੋ ਗਿਆ ਸੱਟ ਕੇ 2000 ਨੂੰ ਗਰੀਬ ਹੈ ਵਿਚਾਰਾ ਉਹ ਗਰੀਬ ਆਦਮੀ ਹੈ ਵਿਚਾਰਾ
ਉਹ ਗਰੀਬ ਆ
ਉਹਦੇ ਵਾਲੀ ਗੱਲ ਆ ਜੀ
ਹਾਂ, ਉਹ ਗਰੀਬ ਆਦਮੀ ਹੈ ਯਾਰ ਕਿੱਡੀ ਗੱਲ ਹੋ ਗਈ ਤੂੰ ਤਕੜਾ ਬੰਦਾ ਯਾਰ
ਤਕੜਾ ਤੂੰ ਤਕੜਾ ਬੰਦਾ ਯਾਰ ਤੇਰੇ ਜਾ ਕੇ ਬਹਾਨ
ਹਾਂ ਬਹਣ ਦੀ ਹੈ ਚਾਰ ਕਿੱਲੇ ਥੱਲੇ ਤਾਂ ਛੇ ਸੱਤ
ਕਰੇ ਹੋਰ ਹੈਗੀ ਉਹ ਵੀ ਲਿਆ
ਹੂੰ
ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਦੁਬਾਰੇ
ਕਰੀਏ ਬੰਦਾ
ਚੱਕ ਆ ਪੂਰੇ ਹੀ ਨੇ
ਗਿਣੋ ਬਾਬਾ ਦੁਬਾਰੇ ਗਿਣ ਲੈ ਨਾ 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 ਨਾ
ਨਾ ਤਸੱਲੀ ਕਰੋ ਤਸੱਲੀ ਜ਼ਰੂਰੀ ਆ
ਕਰ ਲਾ ਚੈੱਕ ਕਰ
ਬਾਈ ਆਪਦੀ ਬੱਕਰੀ ਮਾੜੀ ਚੰਗੀ ਹੁਣ ਚੈੱਕ ਕਰ ਲਈ
ਮਾਰ ਲਾ ਗੋਬਿੰਦ ਗੌਰ ਮੜੀ ਭਰਾ ਗੌਰ ਕਰ ਲੈ ਹੁਣ ਸਿਰ ਤੇ ਖੜੇ ਆ
ਹਜੇ ਤਾਂ ਆਪਾਂ ਮੜਵਾ ਵੀ ਦੇਵਾਂਗੇ ਜੇ ਕੋਈ ਨੁਕਸ ਹੋਇਆ ਗੱਲ ਸੁਣ ਵੀਰੇ ਹੁਣ ਤਾਂ ਕੋਈ ਨੁਕਸ ਹੋਇਆ ਮੜਵਾ ਵੀ ਦੇਵਾਂ
ਕਰੂ ਬੱਕਰੀਆਂ ਨਾ
ਘਰੇ ਰੱਖੀ ਹੋਈ ਆ ਬਾਹਰ ਨਹੀਂ
ਫੇਰ ਜਦ ਲਿਖੀ ਗਈ ਮੁੜਦੀ ਨਹੀਂ ਹੁੰਦੀ ਚੀਜ਼ ਚੇਨੀ ਹੈ ਕਾਣੀ ਹੈ ਖੋਟੀ ਹੈ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਇਹ ਇਮਾਨਦਾਰੀ ਇਹਦੀ ਹੈ ਅਸੀਂ ਕਿਹੜਾ ਵਿੱਚ ਬੜੀ ਆ ਬੱਕਰੀ ਦੇ ਕਿਉਂ ਜੀ ਅਗਲੇ ਨੂੰ ਕਿਉਂ ਜੀ ਕੋਈ ਨੁਕਸ ਤਾਂ
ਠੀਕ ਹੈ ਤੋਲਾ ਹੋ ਗਿਆ ਪੂਰਾ
ਕਰ ਬਈ ਛੋੜ ਕਰ ਕਰਾ
ਨਹੀਂ ਕੋਈ ਨੁਕਸ ਤਾਂ ਨਹੀਂ ਬਾਬਾ ਕੋਈ
ਲਿਖਾਈ ਕਰ ਦੂੰ ਲਿਖਾਈ ਕਰਾ ਦਿੰਦੇ
ਨਾ ਲਿਖਾਈ ਕਰਾ ਦੂ।
ਨੁਕਸ ਤਾਂ ਨਹੀਂ
ਕੋਈ ਢਿੱਲ ਮੱਠ ਕੁਝ
ਨਾ ਜੀ ਨਾ ਨਾ ਨਾ
ਬਸ ਠੀਕ ਹੈ
ਵੀ ਇਹ ਦੱਸ ਦੇ ਮੈਂ ਭਰਾਵਾ।
ਤੋਰਾ ਵੀ ਨਹੀਂ।
ਬਸ ਠੀਕ ਹੈ ਠੀਕ
ਇਹ ਝੂਠ ਨਹੀਂ ਬੋਲਦਾ ਕਿਹੜਾ ਗੱਲ ਇਹ ਸਹੀ।
ਲੈ ਇਹਨੂੰ ਐ ਕਰ ਲਿਖਿਆਈ ਬੰਦ ਛੋੜ ਬੰਦੇ ਦੀ ਤੈਨੂੰ ਲਿਖਿਆਈ ਆਪੇ ਕਰਾ ਦੂ ਬਾਕੀ ਸਾਡਾ ਮੂੰਹ ਮੂੰਹ ਮਿੱਠਾ ਕਰਾ ਜਾ।